ਅੱਛਾ, ਕਿੱਥੇ ਰਹਿੰਦੇ?
ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ ਖੁੱਲ੍ਹਿਆ ਹੈ ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਵਿੱਚ, ਕਿੰਨਾ ਕੁ ਫਾਇਦਾ ਹੋਵੇਗਾ ਲੋਕਾਂ ਨੂੰ?
ਦੇਖੋ ਜੀ, ਜਿਵੇਂ ਤੁਸੀਂ ਜਾਣਦੇ ਹੋ, ਅਸੀਂ ਆਲਰੇਡੀ ਜਿਹੜੀ ਜਨ ਔਸ਼ਧੀ ਕੇਂਦਰ ਹੈ, ਵੱਖ-ਵੱਖ ਥਾਵਾਂ 'ਤੇ ਜ਼ਿਲ੍ਹੇ 'ਚ ਆਲਰੇਡੀ ਚਲਾ ਰਹੇ ਹਾਂ, ਜਿਵੇਂ ਕਿ ਮੋਹਾਲੀ, ਜ਼ੀਰਕਪੁਰ, ਸਾਡੇ ਆਲਰੇਡੀ ਖਰੜ ਵੀ ਸਾਡਾ ਜਨ ਔਸ਼ਧੀ ਸਟੋਰ ਚੱਲ ਰਿਹਾ ਔਰ ਬਹੁਤ ਵਧੀਆ ਰਿਸਪੋਂਸ ਜਨ ਔਸ਼ਧੀ ਸਟੋਰ ਦਾ ਸਾਡੇ ਲੋਕਾਂ 'ਚੋਂ ਅਤੇ ਪੇਸ਼ੈਂਟਸ 'ਚੋਂ ਦੇਖਣ ਨੂੰ ਮਿਲਿਆ, ਕਿਉਂਕਿ ਉਹਨਾਂ ਨੂੰ ਬਹੁਤ ਹੀ ਸਸਤੇ ਦਰ 'ਤੇ ਜੈਨਰਿਕ ਮੈਡੀਸਿਨਸ ਉਪਲਬਧ ਹੋ ਜਾਂਦੀ ਹੈ। ਪਿੱਛੇ ਸਰਕਾਰ ਵੱਲੋਂ ਪੁਰਜ਼ੋਰ ਕੋਸ਼ਿਸ਼ ਕੀਤੀ ਗਈ ਹੈ ਕਿ ਮੈਕਸੀਮਮ ਜਿਹੜੀਆਂ ਦਵਾਏਂ ਹਸਪਤਾਲ 'ਚੋਂ ਹੀ ਦਿੱਤੀਆਂ ਜਾਣ ਔਰ ਉਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਔਰ ਜਿੱਥੇ ਹੋਸਪਿਟਲ ਇਨਵੈਂਟਰੀ ਮੈਨੇਜਮੈਂਟ ਦੇ ਵਿੱਚ ਕੁਛ ਡਿਲੇ ਹੁੰਦੀ ਹੈ ਜਾਂ ਪਿੱਛੇ ਤੋਂ ਕੋਈ ਸਪਲਾਈ ਘੱਟ ਆਉਂਦੀ ਹੈ, ਉੱਥੇ ਹੋਸਪਿਟਲ ਵੀ ਜਨ ਔਸ਼ਧੀ ਸਟੋਰ ਤੋਂ ਮੈਡੀਸਿਨਸ ਖਰੀਦ ਕੇ ਜਿਹੜਾ ਪੇਸ਼ੈਂਟਸ ਨੂੰ ਦਿੰਦੇ, ਤਾਂ ਕਿ ਪੇਸ਼ੈਂਟ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ। ਅਤੇ ਮੈਂ ਸਮਝਦੀ ਹਾਂ ਕਿ ਇਸ ਜਨ ਔਸ਼ਧੀ ਸਟੋਰ ਕੁਰਾਲੀ ਦੇ ਵਿੱਚ ਵੀ ਬੜਾ ਵਧੀਆ ਰਿਸਪੋਂਸ ਦੇਖਣ ਨੂੰ ਮਿਲੇਗਾ ਔਰ ਪੇਸ਼ੈਂਟਸ ਨੂੰ ਸਹੂਲੀਅਤ ਮਿਲੇਗੀ।
ਮੈਮ, ਕੁਰਾਲੀ ਸੀਐਮ ਸਾਹਿਬ ਨੇ ਵੀ ਇਸ ਹੈਲਥ ਸੈਂਟਰ ਦਾ ਰਾਊਂਡ ਕੀਤਾ ਸੀਗਾ ਤੇ ਅਪਗ੍ਰੇਡ ਕਰਨ ਦੀ ਗੱਲ ਕੀਤੀ ਸੀਗੀ, ਲੇਕਿਨ ਬਹੁਤ ਵੱਡਾ ਅਰਸਾ ਹੋ ਗਿਆ ਤੇ ਪਬਲਿਕ ਇੰਤਜ਼ਾਰ ਕਰ ਰਹੀ ਹੈ ਕਿ ਕੁਰਾਲੀ ਹੈਲਥ ਸੈਂਟਰ ਜਿਹੜਾ ਹੈ, ਇਹ ਕਦੋਂ ਅਪਗ੍ਰੇਡ ਹੋਏਗਾ, ਕਦੋਂ ਪਬਲਿਕ ਨੂੰ ਜਿਹੜੀਆਂ ਨੇ ਫੈਸਿਲਿਟੀਜ਼ ਉਹ ਹੈਲਥ ਬੇਸ ਤੇ ਜ਼ਿਆਦਾ ਮਿਲਣਗੀਆਂ?
ਦੇਖੋ ਜੀ, ਕੁਰਾਲੀ ਹੋਸਪਿਟਲ ਦੇ ਵਿੱਚ ਅਸੀਂ 2023 'ਚ ਇੱਕ ਆਡਿਟ ਐਨਾਲਿਸਿਸ ਕੀਤਾ ਸੀ ਕਿ ਕਿਵੇਂ ਇੱਥੇ ਪਬਲਿਕ ਦੀ ਸੁਵਿਧਾਵਾਂ ਦੀਆਂ ਫੈਸਿਲਿਟੀਜ਼ ਨੂੰ ਹੋਰ ਬਿਹਤਰ ਕੀਤਾ ਜਾ ਸਕਦਾ ਹੈ ਔਰ ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ਾਂ ਅਨੁਸਾਰ ਹੀ ਅਸੀਂ ਪ੍ਰਾਈਵੇਟ ਹੋਸਪਿਟਲਸ ਦੇ ਨਾਲ ਕੰਸਲਟ ਕਰਕੇ ਵੀ ਕਿ ਇਸ ਹੋਸਪਿਟਲ ਨੂੰ ਇਸ ਤਰ੍ਹਾਂ ਦੀ ਲੁੱਕ ਮਿਲੇ, ਇਸ ਤਰ੍ਹਾਂ ਦੀ ਵੇਟਿੰਗ ਏਰੀਆ ਹੋਵੇ, ਕੇਬਿਨਸ ਹੋਵੇ, ਡਾਕਟਰਸ ਲਈ ਵੀ, ਪੇਸ਼ੈਂਟਸ ਲਈ ਵੀ ਪ੍ਰੋਪਰ ਸੁਵਿਧਾਵਾਂ ਹੋਣ, ਇਸ ਤਰ੍ਹਾਂ ਦੀ ਰਿਪੋਰਟ ਅਸੀਂ ਬਣਾ ਕੇ ਭੇਜੀ ਹੋਈ ਹੈ। ਔਰ ਇਸ ਸਾਲ ਜਿਵੇਂ ਤੁਸੀਂ ਜਾਣਦੇ ਹੋ ਕਿ 3-4 ਮਹੀਨੇ ਤੱਕ ਇਲੈਕਸ਼ਨ ਕੋਡ ਕਰਕੇ ਕਾਫੀ ਕੰਮ ਸਾਡੇ ਅਟਕੇ ਰਹੇ, ਜਿਹੜੇ ਕਿ ਹੁਣ ਬੜੀ ਸਪੀਡ ਦੇ ਨਾਲ ਅੱਗੇ ਵਧ ਰਹੇ ਨੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਛੇਤੀ ਉਹ ਕੰਮ ਇੱਥੇ ਵੀ ਸ਼ੁਰੂ ਹੋ ਜਾਏਗਾ ਔਰ ਬਹੁਤ ਇੱਕ ਵਧੀਆ ਮਾਡਰਨ ਫੈਸਿਲਿਟੀ ਤੁਹਾਨੂੰ ਕੁਰਾਲੀ ਹਸਪੀਟਲ 'ਚ ਦੇਖਣ ਨੂੰ ਮਿਲੇਗੀ। ਬਾਕੀ ਜਿਹੜੇ ਛੋਟੇ ਛੋਟੇ ਕੰਮ ਨੇ, ਜਿਵੇਂ ਇੱਥੇ ਪਾਣੀ ਭਰਨ ਦੀ ਕਾਫੀ ਸਮੱਸਿਆ ਪਿੱਛੇ ਸਾਹਮਣੇ ਆਉਂਦੀ ਸੀ ਜਾਂ ਬਾਊਂਡਰੀ ਵਾਲ ਦੀ, ਗੇਟ ਦੀ ਸਮੱਸਿਆ ਸਾਡੇ ਧਿਆਨ 'ਚ ਆਉਂਦੀ ਹੈ, ਤਾਂ ਉਹ ਕੰਮ ਅਸੀਂ ਪ੍ਰਾਈਵੇਟ ਸੋਰਸਿਸ, CSR ਰਾਹੀਂ ਵੀ ਔਰ ਸਰਕਾਰੀ ਸੋਰਸਿਸ ਤੋਂ ਵੀ ਸਮੇਂ-ਸਮੇਂ 'ਤੇ ਕਰਾਉਂਦੇ ਰਹਿੰਦੇ।
ਮੈਡਮ, ਜਿਵੇਂ ਕਿ ਨਾ ਕੁਰਾਲੀ ਹਸਪੀਟਲ ਹੈ, 100-150 ਪਿੰਡ ਲੱਗਦਾ ਜੀ ਇਹਨਾਂ ਨੂੰ, ਤੇ ਲੇਡੀ ਡਾਕਟਰ ਕੋਈ ਨਹੀਂ ਹੈਗੇ। ਪਹਿਲਾਂ ਗਾਇਨੀ ਦੇ ਸੀਗੇ ਤੇ 50 ਤੋਂ 100 ਦੇ ਵਿੱਚ ਮਹੀਨੇ ਦੇ ਵਿੱਚ ਡਿਲੀਵਰੀਜ਼ ਹੁੰਦੀਆਂ ਸੀਗੀਆਂ, ਤੇ ਹੁਣ ਉਹ ਖਰੜ ਪ੍ਰੈਸ਼ਰ ਪੈ ਰਿਹਾ ਜਾਂ ਮੋਹਾਲੀ ਪ੍ਰੈਸ਼ਰ ਪੈਂਦਾ, ਤੇ ਇੱਥੇ ਕਦੋਂ ਤੱਕ ਹੋ ਜਾਏਗੀ ਜੀ ਇਹ?
ਹਾਂਜੀ, ਮੇਰੇ ਧਿਆਨ 'ਚ ਲਿਆਇਆ ਗਿਆ ਹੈ ਕਿ ਪਿੱਛੇ ਗਾਇਨੋਕੋਲੋਜਿਸਟ ਜਿਹੜੇ ਇੱਥੇ ਡਿਪਿਊਟਡ ਸੀ, ਉਹ ਰਿਜ਼ਾਈਨ ਕਰਕੇ ਚਲੇ ਗਏ ਨੇ ਤੇ ਇਹ ਹੈਲਥ ਵਿਭਾਗ ਦੇ ਧਿਆਨ 'ਚ ਲਿਆਇਆ ਜਾਵੇਗਾ। ਅੱਜ ਸਾਡੇ ਕੋਲ ਨਵੇਂ ਸਿਵਲ ਸਰਜਨ ਵੀ ਆ ਗਏ ਹੈ। ਸੋ ਵਾਈਲ ਆਫ ਕੋਰਸ ਸਾਡੇ ਐਕਟਿੰਗ ਸਿਵਲ ਸਰਜਨ ਡਾਕਟਰ ਰੇਨੂ ਕੰਮਕਾਜ ਸਾਂਭ ਰਹੇ ਸੀ, ਲੇਕਿਨ ਅੱਜ ਜਿਵੇਂ ਪੋਸਟਾਂ ਭਰੀਆਂ ਜਾ ਰਹੀਆਂ, DPC ਹੋਣ ਦੀ ਲੋੜ ਸੀ, ਉਹ ਹੋ ਕੇ ਅੱਜ ਸਿਵਲ ਸਰਜਨ ਅਪੁਆਇੰਟ ਕੀਤੇ ਗਏ ਨੇ। ਉਵੇਂ ਹੀ ਜਿਹੜੀ ਬਾਕੀ ਵੇਕੈਂਸੀਜ਼ ਵੀ ਬਚਦੀਆਂ ਨੇ, ਅਸੀਂ ਸਰਕਾਰ ਦੇ ਲੈਵਲ 'ਤੇ ਰੇਜ਼ ਕਰਾਂਗੇ ਔਰ ਛੇਤੀ ਤੋਂ ਛੇਤੀ ਉਹਨਾਂ ਨੂੰ ਪੂਰੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਮੈਮ, ਇੱਕ ਨਾ ਰਾਤ ਨੂੰ ਫਿਰ ਇੱਕ ਤਾਂ ਲਾਈਟਸ ਨਹੀਂ ਹੈਗੀਆਂ, ਨਾ ਵਾਚਮੈਨ ਉਰੇ, ਇਹ ਵੀ ਬਹੁਤ ਦਿੱਕਤ ਹੈ ਜੀ ਇੱਥੇ।
ਜਿੱਥੇ ਪੇਸ਼ੈਂਟ ਐਡਮਿਟ ਆ, ਉੱਥੇ ਗੱਦੇ ਇਸ ਟਾਈਮ ਪਟੇ ਹੋਏ, ਤੁਸੀਂ ਦੌਰਾ ਕਰ ਸਕਦੇ ਹੋ ਜਾ ਕੇ, ਤੇ ਬਹੁਤ ਮਤਲਬ ਪਰੇਸ਼ਾਨੀ ਲੋਕਾਂ ਨੂੰ, ਉਹਦੇ ਬਾਰੇ ਕੀ?
ਮੈਂ SMO ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਇੱਥੇ ਦਾ ਆਡਿਟ ਕਰਕੇ ਦੁਬਾਰਾ ਇੱਕ ਵਾਰੀ ਕਿਹੜੀਆਂ ਸੁਵਿਧਾਵਾਂ ਆਪਰੇਸ਼ਨਲ ਤੌਰ 'ਤੇ ਜਿਹੜੀਆਂ ਸਾਨੂੰ ਲੋੜੀਂਦੀਆਂ ਨੇ ਔਰ ਅਰਜੈਂਟ ਤੌਰ 'ਤੇ ਜਿਹੜੀਆਂ ਲੋੜੀਂਦੀਆਂ ਨੇ, ਉਹ ਅਸੀਂ ਇਮੀਡੀਏਟ ਤੌਰ 'ਤੇ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਜਿਹੜੇ ਇਨਫਰਾਸਟਰਕਚਰਲ ਰਿਫਾਰਮਸ ਵੀ ਹੈਗੇ ਨੇ, ਜਿਹੜੀ ਬਿਲਡਿੰਗ ਕੋਈ ਖਰਾਬ ਹੈ ਜਾਂ ਹੋਰ ਕੋਈ ਬੈਂਚਸ ਲਗਾਉਣ ਵਾਲੇ ਨੇ ਜਾਂ ਹੋਰ ਚੀਜ਼ਾਂ ਨੇ, ਉਹ ਵੀ ਅਸੀਂ ਸਮੇਂ 'ਤੇ ਪੂਰੀ ਕਰਾਂਗੇ।
Thank you.
Thank you.